ਸਤਿ ਸ੍ਰੀ ਅਕਾਲ ਦੋਸਤੋ, ਜੰਗਮ ਜੋਗੀ ਨਾਮ ਤਾਂ ਤੁਸੀਂ ਸੁਣਿਆ ਹੀ ਹੋਏਗਾ ਤੇ ਤੁਸੀਂ ਇਹਨਾਂ ਨੂੰ ਦੇਖਿਆ ਵੀ ਹੋਏਗਾ। ਜੰਗਮ ਜੋਗੀ ਇੱਕ ਧਾਰਮਿਕ ਸੰਪਰਦਾ ਹੈ ਜੋ ਭਗਵਾਨ ਸ਼ਿਵ ਜੀ ਨਾਲ ਜੁੜੇ ਹੋਏ ਹਨ। ਨਾਥ ਜੋਗੀਆਂ ਦੇ ਸਾਹਿਤ ਨੂੰ ਸਭ ਤੋਂ ਪਹਿਲਾਂ ਡਾਕਟਰ ਮੋਹਨ ਸਿੰਘ ਨੇ ਪੰਜਾਬੀ ਸਾਹਿਤ ਵਿੱਚ ਸਥਾਨ ਦਿੱਤਾ। ਨਾਥ ਸੰਪਰਦਾ ਦਾ ਕਈ ਨਾਵਾਂ ਨਾਲ ਉਲੇਖ ਮਿਲਦਾ ਹੈ: ਸਿੱਧ ਮਤ, ਨਾਥ ਮਤ, ਸਿੱਧ ਮਾਰਗ, ਯੋਗ ਮਾਰਗ, ਯੋਗ ਸੰਪਰਦਾ, ਅਵਧੂਤ ਮਤ ਆਦਿ। ਪਰ ਇਸ ਸੰਪਰਦਾ ਦਾ ਨਾਂ ਨਾਥ ਸੰਪਰਦਾ ਰਿਹਾ ਹੈ। ਇਤਿਹਾਸਕਾਰਾਂ ਨੇ ਇਸ ਸੰਪਰਦਾ ਦੇ ਸਾਹਿਤ ਨੂੰ ਨਾਥ ਜੋਗੀਆਂ ਦੇ ਸਾਹਿਤ ਵਿੱਚ ਸ਼ਾਮਲ ਕੀਤਾ ਹੈ। ਇਹਨਾਂ ਦੀ ਭਾਸ਼ਾ ਰਾਜਸਥਾਨ ਅਤੇ ਉੱਤਰੀ ਭਾਰਤ ਦੇ ਇਲਾਕਿਆਂ ਵਿੱਚ ਬੋਲੀ ਜਾਣ ਵਾਲੀਆਂ ਭਾਸ਼ਾਵਾਂ ਦਾ ਮਿਸ਼ਰਣ ਹੈ। ਨਾਥ ਜੋਗੀ ਰਮਤੇ ਸਾਧੂਆਂ ਵਾਂਗ ਅਲੱਗ-ਅਲੱਗ ਖੇਤਰਾਂ ਵਿੱਚ ਵਿਚਰਦੇ ਸਨ, ਜਿਸ ਕਰਕੇ ਇਹਨਾਂ ਦੀ ਭਾਸ਼ਾ ਵੀ ਬਹੁਭਾਸ਼ੀ ਸੀ। ਇਹਨਾਂ ਦਾ ਜਨਮ ਪੰਜਾਬ ਦੀ ਧਰਤੀ 'ਤੇ ਹੋਇਆ। ਜਿਸ ਤਰ੍ਹਾਂ ਗੁਰੂ ਗੋਰਖਨਾਥ ਜੀ ਦਾ ਜਨਮ ਗੋਰਖਪੁਰ, ਜ਼ਿਲ੍ਹਾ ਰਾਵਲਪਿੰਡੀ ਵਿੱਚ ਹੋਇਆ, ਚਰਪਟ ਨਾਥ ਜੀ ਦਾ ਜਨਮ ਵੀ ਚੰਬੇ ਦੀ ਰਿਆਸਤ ਵਿੱਚ ਹੋਇਆ ਸੀ। ਜੋਗੀ ਨਾਥ, ਨਾਥ ਸ਼ਬਦ ਦਾ ਅਰਥ ਹੈ ਨਾਥ ਬ੍ਰਹਮ, ਜਿਹੜਾ ਮੋਕਸ਼ ਦੇਣ ਵਿੱਚ ਪੂਰਨ ਹੈ। ਜੋਗੀਆਂ ਦੇ ਮਹੰਤਾਂ ਦੀ ਉਪਾਧੀ ਨੂੰ ਨਾਥ ਕਿਹਾ ਜਾਂਦਾ ਹੈ। ਇਹ 8ਵੀਂ ਸਦੀ ਤੋਂ 11ਵੀਂ ਸਦੀ ਤੱਕ ਸਾਰੇ ਉੱਤਰੀ ਪੱਛਮੀ ਭਾਰਤ ਵਿੱਚ ਫੈਲੇ ਹੋਏ ਸਨ। ਜਪਜੀ ਸਾਹਿਬ ਵਿੱਚ ਵੀ, ਜੋ ਗੁਰਬਾਣੀ ਦੀ ਕੁੰਜੀ ਹੈ, ਉਸ ਦੇ ਵਿੱਚ ਵੀ ਇਹਨਾਂ ਦਾ ਕਈ ਵਾਰ ਜ਼ਿਕਰ ਆਇਆ ਹੈ। ਜੰਗਮ ਜੋਗੀ, ਜੰਗਮ ਦਾ ਅਰਥ ਹੈ ਚੱਲਣ ਵਾਲਾ, ਗਤੀਸ਼ੀਲ, ਜੋ ਇੱਕ ਥਾਂ ਟਿਕਿਆ ਨਾ ਰਹੇ। ਜੰਗਮ ਜੋਗੀ ਇੱਕ ਥਾਂ ਨਹੀਂ ਰਹਿੰਦੇ, ਉਹ ਦੂਰ ਦੁਰਾਡੇ ਇੱਕ ਥਾਂ ਤੋਂ ਦੂਜੀ ਥਾਂ ਯਾਤਰਾ ਕਰਦੇ ਹਨ। ਇਹ ਸ਼ਿਵ ਜੀ ਦੇ ਭਗਤ ਹਨ, ਸ਼ਿਵ ਭਗਤੀ ਵਿੱਚ ਲੀਨ ਰਹਿੰਦੇ ਹਨ। ਜੋ ਵੀ ਇਹਨਾਂ ਨੂੰ ਦਾਨ ਵਿੱਚ ਮਿਲਦਾ ਹੈ, ਉਸ ਨਾਲ ਆਪਣਾ ਜੀਵਨ ਬਤੀਤ ਕਰਦੇ ਹਨ। ਪੁਰਾਣੇ ਸਮਿਆਂ ਵਿੱਚ ਜੰਗਮ ਜੋਗੀ ਟੋਲੀਆਂ ਬਣਾ ਕੇ ਜਾਂਦੇ ਸਨ, ਲੋਕਾਂ ਦੇ ਘਰਾਂ ਵਿੱਚ ਜਾਂਦੇ ਸਨ, ਭਜਨ ਅਤੇ ਕੀਰਤਨ ਕਰਦੇ ਸੀ, ਅਸ਼ੀਰਵਾਦ ਦਿੰਦੇ ਅਤੇ ਭਗਤੀ ਦੇ ਗੀਤ ਗਾਉਂਦੇ ਸਨ।
ਉਹਨਾਂ ਦੀ ਹਾਜ਼ਰੀ ਪਿੰਡ ਦੇ ਲੋਕਾਂ ਲਈ ਸ਼ੁਭ ਮੰਨੀ ਜਾਂਦੀ ਸੀ। ਉਹਨਾਂ ਨੂੰ ਅਨਾਜ, ਗੁੜ ਜਾਂ ਕੁਝ ਪੈਸੇ ਦਾਨ ਦੇ ਕੇ ਵਿਦਾ ਕੀਤਾ ਜਾਂਦਾ ਸੀ। ਜੰਗਮ ਜੋਗੀ ਪਿੰਡਾਂ ਦੀ ਰੂਹ ਦਾ ਹਿੱਸਾ ਹੁੰਦੇ ਸਨ। ਦੋਸਤੋ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਅਗਲੀ ਵੀਡੀਓ ਵਿੱਚ ਇਸੇ ਟੌਪਿਕ ਤੇ ਗੱਲਬਾਤ ਕਰਾਂਗੇ। ਇਸ ਦਾ ਦੂਜਾ ਪਾਰਟ ਜ਼ਰੂਰ ਦੇਖਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ।